ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਤੇ ਲਓ ਜੀ, ਮਾਰਨਿੰਗ ਦਾ ਟਾਈਮ ਆ ਤੇ ਇੱਧਰ ਆਪਾਂ ਆਪਣੀ ਬੁਟੀਕ ਆਪਣਾ ਲੱਗੇ ਓਪਨ ਕਰਨ। ਟਾਈਮ ਹੋ ਗਿਆ 8:30 ਵਜੇ ਦਾ ਤੇ ਡਿਊਟੀ ਲਾਈਏ। ਆ ਜਿਹੜਾ ਘੱਟ ਬੋਲਦੇ ਨੇ ਬੰਦੇ, ਜਿਹੜੇ ਬੜੇ ਕਹਿੰਦੇ ਨੇ ਕਿ ਵੀਰ ਜੀ ਬੜਾ ਘੱਟ ਬੋਲਦਾ, ਮੈਂ ਵੀਰ ਜੀ ਦੀ ਰਿਕਾਰਡਿੰਗ ਕਰਕੇ ਨਾ ਤੁਹਾਨੂੰ YouTube ਤੇ ਸੁਣਾਵਾਂਗੀ।
ਕੀ ਗੱਲ ਹੋ ਗਈ?
ਬਸ ਸ਼ਟਰ ਨਹੀਂ ਖੁੱਲਣ ਡਿਆ, ਬਸ ਬੋਲਣ ਜੋਗੇ ਹੀ ਹੋ। ਬਸ ਖੁੱਲ ਗਿਆ ਤੇ ਖੁੱਲ ਗਿਆ, ਖੁੱਲ ਗਿਆ।
ਉਹ ਖੁੱਲੂਗਾ, ਐਵੇਂ ਘਬਰਾ ਜਾਂਦੀ ਤੂੰ।
ਘਬਰਾਉਂਦੇ ਤੁਸੀਂ ਹੋ, ਮੈਂ ਨਹੀਂ ਘਬਰਾਉਂਦੀ।
ਘਬਰਾ ਕੇ ਘਬਰਾਉਂਦੇ ਹੁਣ।
ਉਹ ਤਾਂ ਉਦੋਂ ਪਤਾ ਲੱਗੂਗਾ ਕੌਣ ਘਬਰਾਉਂਦਾ ਕੌਣ ਨਹੀਂ।
ਹਾਂ,
ਲੱਗ ਜੂਗਾ ਪਤਾ ਕੌਣ ਘਬਰਾਉਂਦਾ ਕੌਣ ਨਹੀਂ। ਆ ਸਾਡੇ ਮਿਸਤਰੀਆਂ ਦੇ ਕੰਮ ਦੇਖ ਲਓ ਤੇ ਸਾਡੇ ਘਰਦਿਆਂ ਦੇ ਕੰਮ ਵੀ ਦੇਖ ਲਓ। ਜਦੋਂ 12 ਵੱਜ ਜਾਂਦੇ ਉਦੋਂ ਮਿਸਤਰੀ ਨੂੰ ਫੋਨ ਲੱਗ ਜਾਂਦਾ ਕਿ ਤੂੰ ਆਇਆ ਨਹੀਂ। ਬੰਦਾ ਸਵੇਰੇ ਉੱਠ ਕੇ ਫੋਨ ਕਰੇ ਕਿ ਭਾਈ ਕਦੋਂ ਆਉਣਾ। ਇੰਨਾ ਕਿਤੇ ਗਾਂਹ 10 ਮੰਜ਼ਲੀ ਪੈ ਰਹੀ ਹੈ ਨਾ, ਜਿੱਥੇ 4 ਮਹੀਨੇ ਲਾਤੇ ਨੇ। ਉਹਨੇ ਮਣੀ ਲੰਬੜਦਾਰ ਨੇ ਸਾਡੇ ਮਗਰੋਂ ਸ਼ੁਰੂ ਕਰਕੇ ਡਬਲ ਪੋਰਸ਼ਨ ਕੰਪਲੀਟ ਵੀ ਕਰਤਾ, ਪਲਸਤਰ ਵੀ ਹੋ ਗਿਆ, ਵਿੱਚ ਵੀ ਬਹਿ ਗਏ ਨੇ ਉਹ, ਪਲਸਤਰ ਵੀ ਹੋ ਗਿਆ ਉਹਨਾਂ ਦਾ।
ਆਟੋਮੈਟਿਕ ਖੁੱਲਦਾ, ਆਟੋਮੈਟਿਕ।
ਸਾਨੂੰ ਦੱਸਿਓ ਕੋਈ ਮਿਸਤਰੀ ਹੈਗਾ ਤਾਂ ਅਸੀਂ ਉੱਪਰ ਕੰਮ ਕਰਵਾਉਣਾ, ਕਿਉਂਕਿ ਆਹ ਮਿਸਤਰੀ ਅਸੀਂ ਬਿਲਕੁਲ ਨਹੀਂ ਲਾਣੇ ਹੈਗੇ। ਸਾਨੂੰ ਬਹੁਤ ਦੁਖੀ ਕੀਤਾ ਇਹਨਾਂ ਨੇ। 10 ਦਿਨਾਂ ਦੇ ਕੰਮ ਨੂੰ ਇਹਨਾਂ ਨੇ 4 ਮਹੀਨੇ ਲਾ ਦਿੱਤੇ ਨੇ।
ਹਾਂਜੀ,
ਮੱਥਾ ਟੇਕ ਕੇ ਅੰਦਰ ਵੜਿਓ ਦੁਕਾਨ ਦੇ, ਐਂ ਵੜ ਜਾਓ ਕਿਤੇ। ਧੁੱਪ ਪੂਰੀ ਫੁੱਲ, ਅੱਜ ਗਰਮੀ ਵੀ ਫੁੱਲ ਪੈਣੀ, ਪਸੀਨਾ ਆ ਰਿਹਾ ਸਵੇਰੇ ਸਵੇਰੇ ਹੀ।
ਲਓ ਵੀ, ਅੱਜ ਦੁਕਾਨ ਆਪਾਂ ਨੇ ਖੋਲੀ ਆ ਕਿਉਂਕਿ ਉਹੀ ਖੋਲਦੇ ਨੇ ਤੇ ਉਹ ਤੁਹਾਨੂੰ ਪਤਾ ਹੀ ਹੈ, ਜਿਵੇਂ ਕਿ ਵੀਡੀਓ ਤੁਸੀਂ ਦੇਖ ਰਹੇ ਸੀਗੇ।
ਜੇ ਕੁਲਵਿੰਦਰ ਗਿਆ ਹੋਇਆ ਕਿਤੇ, ਅਮਨ ਮੈਡਮ ਸੁੱਤੀ ਹੋਈ ਹੈ।
ਅੱਛਾ, ਤੇ ਉਹਦੀ ਜਗ੍ਹਾ ਤੇ ਅਸੀਂ ਨੇ ਅੱਜ ਬੁਟੀਕ ਖੋਲਿਆ।
ਪੱਖਾ ਲਾ ਦਿਓ।
ਆ ਮੈਂ ਲਾ ਦਿੰਦਾ, ਪਹਿਲਾਂ ਝਾੜੂ ਝੂੜੂ ਲਾ ਲਓ, ਫਿਰ ਉਹ ਫੇਰ ਹੀ ਪੱਖਾ ਲਾਈਏ।
ਮੈਂ ਰਾਤ ਵੈਸੇ ਸਾਰੀ ਸਫਾਈ ਕਰਕੇ ਗਈ ਆ।
ਸਵੇਰੇ ਇੱਕ ਵਾਰ ਚੰਗਾ ਹੁੰਦਾ ਸਵੇਰੇ ਪੱਖਾ।
ਨਾ ਝਾੜੂ ਤਾਂ ਹੁਣ ਲਾਵਾਂਗੀ ਇੱਕ ਵਾਰੀ। ਮੈਂ ਖਲਾਰਾ ਕੱਪੜੇ ਕੁਪੜੇ ਦਾ ਉਹ ਇੱਕ ਪਾਸੇ ਕਰ ਗਈ ਸੀ, ਉੱਥੋਂ ਮੇਨ ਸੁੱਚ ਚੱਕਿਆ ਹੋਇਆ ਸਾਰਾ।
ਠੀਕ ਹੈ, ਓਕੇ ਦੀ ਰਿਪੋਰਟ ਹੈ ਫਿਰ ਤਾਂ।
ਬਸ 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 ਚੱਲ ਪਏ, ਬਾਹਲੀਆਂ ਲਾਈਟਾਂ ਨਾ ਲਾਇਓ।
ਲਓ ਜੀ ਮਹਾਰਾਜ, ਠੀਕ ਹੈ।
ਬੈਠੇ ਹੁੰਦੇ ਮੈਂ ਕਿਹਾ। ਲਓ ਗਾਇਸ, ਅਸੀਂ ਬੈਠੇ ਹਾਂ ਆਪਣੇ ਬੱਸ ਸਟੈਂਡ ਤੇ। ਦੇਖੋ ਮੈਂ ਤੇ ਗਗਨ ਮੂੰਹ ਕਾ ਢੱਕਣ ਡਈ। ਸਾਡੇ ਨਾ ਘਰ ਦੇ ਕੋਲ ਹੀ ਬੱਸ ਸਟੈਂਡ ਹੈ, ਸਾਡੇ ਘਰ ਦੇ ਕੋਲ ਹੀ ਬੱਸ ਸਟੈਂਡ ਹੈ। ਆਹ ਸਾਡਾ ਘਰ ਹੈ ਤੇ ਆਹ ਬੱਸ ਸਟੈਂਡ ਹੈ। ਤੇ
ਥੱਲੇ ਕਰ ਲਾ। ਬੱਸ ਸਟੈਂਡ।
ਇੱਥੇ ਮੈਂ ਦੱਸਣਾ ਚਾਹੂੰਗੀ, ਦੱਸ,
ਇਹ ਦੱਸਣਾ ਚਾਹਾਂਗੇ ਕਿ ਕਹਿੰਦੇ ਵੀ ਬੱਸ ਸਟੈਂਡ ਵੀ ਨੇੜੇ ਹੀ ਬੜਾ ਸੁੱਖ, ਤੇ ਬੱਸ ਸਟੈਂਡ ਸਵਾਹ ਸਿਰ ਚ ਮਾਰਦਾ ਜਦੋਂ ਬੱਸ ਆਉਣੀ ਨੀ।
ਸਾਨੂੰ ਘੱਟੋ ਘੱਟ ਨਾ 1-1.5 ਘੰਟਾ ਹੋ ਗਿਆ ਇੱਥੇ ਬੈਠੇ ਆ ਬੱਸ ਸਟੈਂਡ ਤੇ।
ਹਾਂ, ਇੱਕ ਸਰਕਾਰੀ ਲੰਘ ਹੀ ਗਈ।
ਹਾਂ, ਇਹ ਸਰਕਾਰੀ ਸਾਨੂੰ ਦੇਖ ਕੇ ਲੰਘ ਗਈ ਕਿ ਇਹਨਾਂ ਨੇ ਆਧਾਰ ਕਾਰਡ ਲੈਣਾ ਤੇ ਸਾਡੇ ਕੋਲ ਆਧਾਰ ਕਾਰਡ ਤਾਂ ਸਾਡੇ ਹੈ ਹੀ ਨਹੀਂ।
ਅੰਕਲ ਆਉਂਦੇ ਪਿੱਛੇ, ਅੰਕਲ ਆਉਂਦੇ ਪਿੱਛੇ।
ਅੰਕਲ ਨੇ ਕੀ ਕਹਿਣਾ।
ਤਾਂ ਜੇ ਸਾਨੂੰ ਗਗਨ ਨੂੰ, ਵਿਚਾਰੀ ਗਗਨ ਆਂਦੀ, ਆਏ ਹਾਏ ਬੱਸ ਸਟੈਂਡ ਤੇ ਬੈਠਿਆ ਕੋਈ ਬੱਸ ਨਹੀਂ ਆ ਰਹੀ ਤੇ ਕਾਹਦਾ ਸੁੱਖ। ਅਸੀਂ ਕਹਿੰਦੇ ਆ ਸਾਡਾ ਘਰ ਨਾ ਬੱਸ ਸਟੈਂਡ ਦੇ ਉੱਤੇ ਹੀ ਏ, ਬੱਸ ਸਟੈਂਡ ਦੇ ਉੱਤੇ ਹੀ ਏ।
ਅਸੀਂ ਜਿਹੜੀ ਵੀ ਦੁਕਾਨ ਤੇ ਗਏ, ਮੈਂ ਪਹਿਲਾਂ ਜਾਂਦਿਆਂ ਉਹਨਾਂ ਨੂੰ ਕਹਿਣਾ ਸਾਨੂੰ ਸੰਧਾਰਾ ਲਿਆਓ, ਅਸੀਂ ਗਰਮੀ ਚ ਫਲੂਦਾ ਖਵਾਏਂਗੀ ਸਾਨੂੰ। ਅੜੀ ਪਹਿਲਾਂ ਬਾਜ਼ਾਰ ਜਾਂਦੇ ਕਿੰਨਾ ਚਾਅ ਹੁੰਦਾ ਸੀ, ਮੰਮੀ ਫਲਾਣੀ ਚੀਜ਼ ਖਵਾਏਂਗੀ।
ਹੁਣ ਤਾਂ ਜੀ ਅੱਕਿਆ ਪਿਆ ਖਾ ਖਾ ਕੇ। ਚਲੋ ਗਾਇਜ਼, ਕਾਫੀ ਟਾਈਮ ਹੋ ਗਿਆ, ਹਜੇ ਤੱਕ ਕੋਈ ਬੱਸ ਨਹੀਂ ਆਈ। ਸਰਕਾਰੀ ਸਾਨੂੰ ਦੇਖ ਕੇ ਭੱਜ ਗਈ ਕਿ ਇਹਨਾਂ ਨੇ ਆਧਾਰ ਕਾਰਡ, ਹਾਂ ਉਹ ਕਹਿੰਦੇ ਕਿ ਇਹਨਾਂ ਆਧਾਰ ਕਾਰਡ ਚਲਾਉਣਾ ਤੇ ਅਸੀਂ ਆਧਾਰ ਕਾਰਡ ਲਿਆਏ ਨਹੀਂ ਹੈਗੇ, ਅਸੀਂ ਤਾਂ ਟਿਕਟ ਦੇਣੀ ਸੀ, ਉਹ ਤਾਂ ਵੀ ਭੱਜ ਗਏ ਸਾਨੂੰ ਦੇਖ ਕੇ।
ਹਾਏ, ਅਜੇ ਤੇ 5:06 ਹੀ ਹੋਇਆ, ਅਜੇ ਟਾਈਮ ਵੀ ਨਹੀਂ ਹੋਣ ਦਿਆ। ਸਾਡੇ ਸਕੂਲ ਦਾ ਡਰਾਈਵਰ ਵੀਰ ਲੰਘ ਕੇ ਗਿਆ, ਕਹਿੰਦੇ ਹੋਣੇ ਗਗਨ ਮੈਡਮ ਇੱਥੇ ਕੀ ਕਰਦੀ।
ਚੱਕਰ ਪਤਾ ਕੀ ਹੈ, ਅਸੀਂ ਗਰਮੀ 'ਚ ਭਿੱਜ ਚੱਲੇ ਹਾਂ। ਬੱਸ ਸਟੈਂਡ ਹੋਣ ਦਾ ਸੁੱਖ ਕੀ ਜਦੋਂ ਬੱਸ ਹੀ ਨਹੀਂ ਟਾਈਮ ਤੇ ਮਿਲਣੀ, ਹਨਾ?
ਜਾਂ ਫਿਰ ਬੱਸ ਸਟੈਂਡ ਏਸੀ ਵਾਲੇ ਹੋਣ।
ਓਹੋ। ਤੇ ਦੂਜੀ ਗੱਲ ਇੱਥੇ ਮੈਂ ਇਹ ਦੱਸਣਾ ਚਾਹੂੰਗੀ ਕਿ ਅਸੀਂ ਨਾ ਮਤਲਬ ਘਰੇ ਜਦੋਂ ਹੋਈਏ ਤੇ ਉਦੋਂ ਇੰਨੀਆਂ ਬੱਸਾਂ ਲੰਘਦੀਆਂ, ਇੰਨੀਆਂ ਬੱਸਾਂ ਲੰਘਦੀਆਂ, ਇੰਨੀਆਂ ਬੱਸਾਂ ਲੰਘਦੀਆਂ ਜਿੰਨੀਆਂ ਵੀ ਕਹਿ ਦੋ।
ਇੱਡੀ ਵੱਡੀ ਇੰਨੀਆਂ ਬਹੁਤ ਬੱਸਾਂ ਲੰਘਦੀਆਂ। ਸੋਨੂੰ ਇੱਧਰੋਂ ਐ ਬੱਸ ਲੰਘ ਕੇ ਉਧਰੋਂ ਐ ਲੱਗਦਾ ਜਿਵੇਂ ਪਹਾੜ ਹੁੰਦਾ ਤੇ ਪਹਾੜੀ ਲੰਘ ਕੇ ਉੱਤੇ।
ਹਾਂ, ਉਧਰ ਘਰ ਐਵੇਂ ਦੇ ਨਾ। ਚਲੋ ਗਾਇਜ਼, ਹੁਣ 5 ਵੱਜ ਕੇ ਕਿੰਨੇ ਮਿੰਟ ਹੋ ਗਏ?
5:07 ਹੋ ਗਏ।
5:07 ਹੋ ਗਏ ਤੇ ਅਸੀਂ ਆਏ ਸੀ 4:40 ਤੇ, ਘੰਟਾ ਘੁੰਟਾ ਤਾਂ ਮੈਂ ਵੱਧ ਹੀ ਕਹਿ ਤਾ।
ਸਿਰਫ 7 ਮਿੰਟ ਹੋਰ ਵੇਟ ਕਰਨੀ ਅਸੀਂ।
4:40 ਤੇ ਆਏ ਤੇ ਹਜੇ ਤੱਕ ਕੋਈ ਬੱਸ ਨਹੀਂ ਆਈ। ਤੇ ਜਦੋਂ ਵੀ ਬੱਸ ਆਈ ਅਸੀਂ ਤੁਹਾਨੂੰ ਘਰੇ ਆ ਕੇ ਦੱਸਾਂਗੇ। ਬੱਸ 'ਚ ਤਾਂ ਅਸੀਂ ਵਲੌਗ ਬਣਾਉਣਾ ਨਹੀਂ, ਲੋਕੀ ਕਹਿਣਗੇ ਵੱਡੀਆਂ ਵਲੌਗਰਾਂ ਬੱਸ 'ਚ ਵਲੌਗ ਬਣਾਉਣੀ।
ਬਾਹਰ ਜਾ ਕੇ ਨਹੀਂ ਕੈਮਰਾ ਕੂਮਰਾ ਖੋਲਣਾ ਵੀਡੀਓ।
ਤੇ ਅੱਜ ਮੈਂ ਤੇ ਗਗਨ ਚੱਲੀਆਂ ਬਾਜ਼ਾਰ, ਕਿਉਂਕਿ ਨਾ ਨਾ ਗੱਡੀ ਹੈ, ਬਾਜ਼ਾਰ ਦੇ ਕਾਫੀ ਕੰਮ ਸੀ ਤੇ ਮੈਂ ਕਿਹਾ ਫਿਰ ਰਾਤ ਨੂੰ ਅਵਤਾਰ ਲੇਟ ਆਉਣਾ ਤੇ ਆਪਾਂ ਹੁਣੇ ਹੀ ਕੰਮ ਕਰ ਆਉਂਦੇ ਹਾਂ ਜਾ ਕੇ ਬਾਜ਼ਾਰ ਦੇ।
ਸੋਨੂੰ ਆ ਗਈ ਆ।
ਤੇ ਭੈਣਾਂ ਦਾ ਬੁਟੀਕ ਸਾਡੇ ਨਾਲ ਹੈ, ਜਿੰਦਾਬਾਦ ਹੈ। ਤੇ ਅਸੀਂ ਬਸ ਹੁਣ ਬੱਸ ਉਡੀਕਣ ਡਏ ਆ ਤੇ ਦੇਖਦੇ ਹਾਂ ਬੱਸ ਕਿੰਨੇ ਕੁ ਟਾਈਮ ਤੱਕ ਆਉਂਦੀ ਹੈ।
ਤੇ ਹੁਣ ਤੁਸੀਂ ਪੁੱਛੋਗੇ ਵੀ ਅਮਨ ਕਿੱਥੇ, ਤੇ ਉਹ ਤੁਹਾਨੂੰ ਦੱਸ ਦਿੰਦੇ ਆ, ਤੁਹਾਨੂੰ ਪਤਾ ਹਨਾ ਵੀਜ਼ਾ ਆਇਆ ਏ ਤੇ ਉਹਨਾਂ ਨੇ ਸ਼ਾਪਿੰਗ ਕਰਨ ਜਾਣਾ ਸੀ।
ਨਾ ਰਹਿਣ ਦਿਓ। ਲਓ ਜੀ, ਟਾਈਮ ਆ ਮਾਰਨਿੰਗ ਦਾ ਤੇ ਕੱਲ ਵਾਲਾ ਵਲੌਗ ਆਪਾਂ ਕੰਟੀਨਿਊ ਕੀਤਾ ਹੀ ਨਹੀਂ ਹੈਗਾ ਕਿਉਂਕਿ ਟਾਈਮ ਨਹੀਂ ਲੱਗਿਆ, ਤੇ ਹੁਣ ਆਪਾਂ ਵਲੌਗ ਉਹੀ ਕੰਟੀਨਿਊ ਕਰ ਰਹੇ ਹਾਂ। ਸਤਿ ਸ਼੍ਰੀ ਅਕਾਲ ਜੀ। ਚਲੋ ਜੀ, ਸਵੇਰ ਦੇ ਸਾਰੇ ਕੰਮ ਨਿਬੜ ਗਏ ਨੇ, 10 ਵਜੇ ਦਾ ਟਾਈਮ ਆ। ਆਪਾਂ ਕੱਪੜੇ ਕੁੱਪੜੇ ਵੀ ਧੋਤੇ, ਸਾਰੇ ਸਫਾਈਆਂ ਵੀ ਹੋ ਗਈਆਂ। ਉਧਰ ਮੈਂ ਮਿਸਤਰੀਆਂ ਨੂੰ ਚਾਹ ਦੇ ਕੇ ਆਈ ਹਾਂ ਤੇ ਹੋ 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 ਹਵਾ ਚੱਲ ਰਹੀ ਹੈ ਪਰ ਗਰਮੀ ਬੜੀ। ਮਿਸਤਰੀ ਨੂੰ ਆਪਾਂ ਚਾਹ ਦੇ ਆਏ ਹਾਂ, ਠੀਕ ਹੈ। ਤੇ ਮੇਰਾ ਸਿਰ ਧੋਣ ਵਾਲਾ ਸੀ, ਸਿਰ ਸੁਰ ਧੋਤਾ ਮੈਂ। ਤੇ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਹਨਾ, ਸਾਰੇ ਬਹੁਤ ਬਹੁਤ ਮੁਬਾਰਕਾਂ ਦੇ ਰਹੇ ਨੇ ਕਿ ਅਮਨ ਦਾ ਵੀਜ਼ਾ ਆ ਗਿਆ ਹਨਾ। ਤੇ ਬਸ ਤੁਸੀਂ ਉਹਨਾਂ ਦੇ ਸ਼ਾਪਿੰਗ ਵਾਲੇ ਵਲੌਗ ਇੰਜੋਏ ਕਰ ਰਹੇ ਹੋ। ਬਾਕੀ ਜੀ ਅੱਜ ਬੁਟੀਕ ਦੇ ਕੰਮ ਕਰਨ ਵਾਲੇ ਨੇ, ਅੱਜ ਫੇਰ ਬਾਜ਼ਾਰ ਜਾਣਾ। ਕੱਲ ਵੀ ਅਸੀਂ ਬਾਜ਼ਾਰ ਗਈਆਂ, ਦੇਖਿਆ ਤੁਸੀਂ ਬੱਸ ਸਟੈਂਡ ਤੇ ਬੈਠੇ ਸੀ ਹਨਾ। ਤੇ ਬੱਸ ਆਈ, ਉਹੀ ਮੈਂ ਦੱਸਣਾ ਚਾਹੂੰਗੀ, ਬੱਸ ਆਈ ਸੀ 5:15 ਵਜੇ, 5:15 ਬੱਸ ਆਈ, ਫਿਰ ਅਸੀਂ ਗਏ, ਫਿਰ ਸ਼ਾਮ ਨੂੰ ਅਵਤਾਰ ਨਾਲ ਆਏ, ਫਿਰ ਲੇਟ ਆਉਣ ਕਰਕੇ ਤੇ ਕੋਈ ਕੰਮ ਨਹੀਂ ਹੋਏ, ਨਾ ਵਲੌਗ ਬਣਿਆ। ਤੇ ਅੱਜ ਆਪਾਂ ਇਹ ਜਿਹੜਾ ਵਲੌਗ ਤਾਂ ਹੀ ਕੰਟੀਨਿਊ ਕਰਤਾ। ਮੈਂ ਕਿਹਾ ਭੈਣ ਭਰਾ ਕਹਿਣਗੇ ਕੱਲ ਬੈਠੀਆਂ ਨੇ ਬੱਸ ਸਟੈਂਡ ਤੇ, ਉਦੋਂ ਬਾਅਦ ਦੱਸਿਆ ਨਹੀਂ। ਚਲੋ ਜੀ, ਮੈਂ ਰੋਟੀ ਖਾ ਲਾਂ, ਫਿਰ ਮਿਲ। ਮੈਂ ਤੁਹਾਡੇ ਨੂੰ ਰੱਖ ਕੇ ਕੀ ਕਰਵਾਉਣਾ, ਮੈਂ ਤੁਹਾਨੂੰ ਰੱਖ ਕੇ ਕੀ ਕਰਵਾਉਣਾ, ਜਾਓ।
ਕੀ ਹੋ ਗਿਆ?
ਮੈਂ ਤੁਹਾਨੂੰ ਕਦੋਂ ਆਵਾਜ਼ਾਂ ਮਾਰੀਆਂ ਕਿ ਤੁਸੀਂ ਮੇਰੇ ਕੋਲ ਆਓ। ਹੁਣ ਜ਼ਿੰਮੇਵਾਰੀ ਨਿਭਾਉਣੀ ਪੈਣੀ ਜਿਹੜੀ ਆਪਣੇ ਸਿਰ ਪਈ ਹੈ, ਬਹੁਤ ਵੱਡੀ ਜ਼ਿੰਮੇਵਾਰੀ ਪੈ ਗਈ ਸਾਡੇ ਸਿਰ ਤੇ।
ਉਹ ਤਾਂ ਫਿਰ ਹੈਗੀ ਆ, ਉਹ ਚਲੇ ਗਏ ਤੇ ਸਾਡੇ ਸਿਰ ਜ਼ਿੰਮੇਵਾਰੀ ਪੈ ਗਈ।
ਤੇ ਹੁਣ ਅੱਜ ਜਿਹੜੇ ਕੋਰੀਅਰ ਦਿੱਤੇ ਉਹ ਕਰਵਾ ਦਿਓ, ਟੇਲਰ ਨੂੰ ਕੱਪੜੇ ਦੇ ਦਿਓ, ਠੀਕ ਹੈ।
ਹੂੰ।
ਤੇ ਅੱਜ ਉਹ ਕੁੜੀ ਨੇ ਵੀ ਨਹੀਂ ਆਉਣਾ ਤਾਂ ਕੰਮ ਸਾਰਾ ਮੈਨੂੰ ਬੁਟੀਕ ਦਾ ਕਰਨਾ ਪੈਣਾ।
ਅੱਛਾ, ਤਾਂ ਜ਼ਿੰਮੇਵਾਰੀ ਪੈ ਗਈ।
ਹਾਂ, ਤਾਂ ਜ਼ਿੰਮੇਵਾਰੀ ਪੈ ਗਈ ਬਹੁਤ ਵੱਡੀ।
ਚਲ।
ਚਲੋ ਧਿਆਨ ਨਾਲ ਜਾਇਓ, ਹੌਲੀ ਜਾਇਓ ਤੁਸੀਂ, ਗਾਣੇ ਤੁਹਾਡੇ ਫੁੱਲ ਹੁੰਦੇ ਤੁਹਾਨੂੰ ਪਤਾ। ਉਹ ਦੇਖੋ ਕੀ ਲਿਖਿਆ ਗੱਡੀ ਤੇ, ਆਹ ਦੇਖੋ ਸਾਡੇ ਫਤਿਹ ਦੇ ਕੰਮ। ਬਾਸੀ ਦਿਲ ਹੈ ਨਹੀਂ ਕੋਈ ਬਾਸੀ ਵਰਗਾ।
ਹੈ ਨੀ ਰੀਸ।
ਹਾਂ, ਹੈ ਨਹੀਂ ਰੀਸ ਬਾਸੀਆਂ ਵਰਗੀ। ਦੇਖ ਆ ਗਏ ਤੁਸੀਂ, ਇਹ ਬੁਲਟ ਤੇ ਗਏ ਤੇ ਬੁਲਟ ਤੋਂ ਛੇਤੀ ਆ ਗਏ ਹੈ। ਲੋ ਜੀ, ਟਾਈਮ ਹੋ ਗਿਆ ਦੁਪਹਿਰ ਦਾ, 2 ਵੱਜ ਗਏ ਨੇ ਤੇ ਪਰਨੀਤ ਸਾਡਾ ਆ ਚੁੱਕਿਆ, ਕਿਉਂਕਿ ਪਰਨੀਤ ਗਿਆ ਸੀ ਬਾਈਕ ਤੇ, ਸਵੇਰੇ ਇਹਨੇ ਜਾਣਾ ਹੁੰਦਾ ਟਿਊਸ਼ਨ। ਤੇ ਬਾਕੀ ਆਪਣੇ ਦੂਜੇ ਬੱਚੇ ਜਿਹੜੇ ਉਹ ਨਹੀਂ ਆਏ ਹਜੇ, ਉਹਨਾਂ ਨੇ ਆਉਣਾ ਲੇਟ। ਤੇ ਉਹਨਾਂ ਦੀ ਮੈਂ ਜਿਹੜੀ ਇੱਕ ਲੈਟ ਲਾ ਲਓ ਬੱਚੇ। ਓਹੋ, ਤੇ ਉਹਨਾਂ ਦੇ ਖਾਣੇ ਪੀਣੇ ਦੀ ਕਰ ਰਹੀ ਹਾਂ ਤਿਆਰੀ ਤੇ ਮੈਂ ਬਣਾਉਂਦੀ ਪਈ ਹਾਂ ਪੋਹਾ। ਪਹਿਲਾਂ ਮੈਂ ਮੂੰਗਫਲੀ ਨੂੰ ਥੋੜ੍ਹਾ ਜਿਹਾ ਰੋਸਟ ਕਰ ਲਿਆ ਤੇ ਹੁਣ ਆਪਾਂ ਨੇ ਪਾਏ ਪਿਆਜ਼ ਤੇ ਇੱਧਰ ਆਪਾਂ ਨੇ ਪੋਹਾ ਵੀ ਨਾ ਪੂਰਾ ਧੋ ਕੇ ਰੱਖ ਲਿਆ। ਨਿਆਣੇ ਕਹਿੰਦੇ ਰੋਟੀ ਖਾਣ ਨੂੰ ਜੀ ਨਹੀਂ ਕਰਦਾ। ਥੋੜ੍ਹੀ ਜਿਹੀ ਆਪਾਂ ਰਾਈ ਵੀ ਪਾਈ ਫਤਿਹ, ਮੈਂ ਦੱਸਣਾ ਭੁੱਲ ਗਈ। ਤੇ ਅੱਜ ਇਹਨਾਂ ਨੂੰ ਪਾਵਾਂਗੇ ਟੇਸਟੀ ਟੇਸਟੀ ਪੋਹਾ। ਉਹ ਤਾਂ ਆਪਾਂ ਨਾ ਜਿਹੜਾ ਨਵਾਂ ਚਾਕੂ ਲਿਆਇਆ ਹੈ ਨਾ ਡੀ ਮਾਰਟ ਤੋਂ, ਉਹ ਚਾਕੂ ਨਹੀਂ ਲੱਭਿਆ ਹੈਗਾ।
ਹੂੰ। ਤੁਹਾਡੇ ਰੂਮ 'ਚ ਹੀ ਪਿਆ ਸੀ ਕੱਲ੍ਹ।
ਉਹ ਪੈਕ ਨਹੀਂ, ਦੋ ਲਿਆਈ ਮੈਂ।
ਹੂੰ।
ਇੱਕ ਮੈਂ ਰੱਖਿਆ ਪੈਕ ਸੀ, ਉਹ ਨਹੀਂ ਕੱਢਣਾ, ਇੱਕ ਕੱਢ ਲਿਆ ਸੀ ਮੈਂ, ਉਹ ਮਿਲਿਆ ਹੀ ਨਹੀਂ ਹੈਗਾ। ਤੇ ਬਸ 2:10 ਹੋ ਗਏ ਨੇ। ਹੌਲੀ ਹੌਲੀ ਆਪਾਂ ਬਣਾਉਂਦੇ ਹਾਂ ਤੇ ਨਾਲ ਬੱਚੇ ਨਾ ਤੁਹਾਨੂੰ ਪੁੱਤ ਸ਼ੇਕ ਬਣਾਉਣਾ
ਕੋਈ ਨਹੀਂ, ਕੋਈ ਨਹੀਂ, ਬਸ ਠਹਿਰ ਕੇ ਬਣਾ ਦੇ ਤੁਸੀਂ।
ਪੋਹੇ ਦੇ ਨਾਲ ਹੀ ਸ਼ੇਕ ਬਣਾ ਦਿੰਦੇ ਹਾਂ।
ਜੇ ਜਾਊਂਗਾ ਨਾ ਟਿਊਸ਼ਨ।
ਟਿਊਸ਼ਨ ਤੇ ਨਾਲੇ ਸਵੇਰੇ ਜਾ ਆ।
ਇੱਕ ਵਾਰੀ ਫੇਰ ਦੋ ਵਾਰੀ ਹੈ ਨਾ ਹੁਣ।
ਹਾਏ, ਮੈਂ ਤਾਂ ਕਿਹਾ ਸੀ ਤੂੰ ਸ਼ਾਮੀ ਨਹੀਂ ਜਾਣਾ, ਆਪਾਂ ਕੋਰੀਅਰ ਕੱਢ ਲਾਂਗੇ।
ਰਾਤ ਨੂੰ ਕੱਢ ਲਾਂਗੇ।
ਰਾਤ ਨੂੰ ਅੱਜ ਵੀ ਕੱਢੇ ਹਨ, ਕੱਲ ਵੀ ਕੱਢੇ ਹਨ ਰਾਤ। ਹੂੰ।
ਟੈਂਕੀ ਭਰ ਗਈ।
ਫੇਰ ਭੱਜ ਦੱਸ ਉਹ ਸਿੱਟਤਾ ਯਾਰ ਕੜੀ ਪੱਤਾ। ਕੜੀ ਪੱਤਾ ਫਰਿੱਜ 'ਚ ਰੱਖਿਆ ਸੀ ਤੇ ਕੱਲ ਫਰਿੱਜ ਸਾਫ਼ ਕੀਤੀ ਤੇ ਉਹ ਮੈਂ ਲੱਗਦਾ ਸਿੱਟਤਾ। ਤੇ ਇੱਕ ਪਾਸੇ ਆਪਾਂ ਆਪਣੇ ਲਈ ਚਾਹ ਧਰ ਲਈਏ ਤੇ ਇਹਨਾਂ ਨੂੰ ਬੱਚਿਆਂ ਨੂੰ ਬਣਾ ਦਾਂਗੇ ਬਨਾਨਾ।
ਕੱਲ੍ਹ ਦੀ ਕਹਿ ਰਹੇ ਨੇ ਛੁੱਟੀ ਹੈ, ਪਰ ਪੱਕਾ ਨਹੀਂ ਪਤਾ।
ਕਾਹਦੀ ਕਾਹਦੀ ਮਤਲਬ?
ਸਰਕਾਰੀ ਛੁੱਟੀ ਕਹਿੰਦੇ ਕੋਈ, ਦੇਖੋ।
ਸਰਕਾਰੀ ਛੁੱਟੀ ਹੈ?
ਹੂੰ, ਸ਼ਾਇਦ ਹੀ ਹੋਵੇ।
ਤੁਹਾਡਾ ਕਿਹੜਾ ਸਕੂਲ ਸਰਕਾਰੀ ਹੈ?
ਜੇ ਸਰਕਾਰੀ ਛੁੱਟੀ ਦਾ ਮਤਲਬ ਕਿ ਸਾਰੇ ਬੰਦ ਰਹਿਣਗੇ ਸਾਰੇ।
ਦੇਖੋ ਕੀ ਬਣਦਾ, ਬੰਦ ਰਹਿੰਦੇ ਨੇ ਕਿ ਨਹੀਂ ਰਹਿੰਦੇ। ਬਹੁਤ ਸੱਚੀ ਕੰਮ ਨਾ ਐ ਉੱਤੋਂ ਦੀ ਹੋਇਆ ਪਿਆ, ਐ ਨਹੀਂ ਹੁੰਦੀ।
ਆਹ ਦੇਖੋ, ਚੱਲ ਪਈ।
ਚੱਲ ਪਈ।
ਹੋਰ ਦੇਖੋ।
ਮੈਂ ਤਾਂ ਕਿਹਾ ਕਿਤੇ ਨਹੀਂ ਹੁੰਦੀ ਇਹ ਯਾਰ।
ਸੈਂਸਰ ਲੱਗੇ ਹੋਏ ਨੇ।
ਅੱਛਾ, ਲੋ ਜੀ, ਮੈਂ ਪੋਹਾ ਬਣਾ ਲਾਂ।
ਉਹਨਾਂ ਚਿਰ ਆਉਂਦੇ ਨੇ ਬੱਚੇ ਤੇ ਫਿਰ ਆਪਾਂ ਮਿਲਦੇ ਹਾਂ। ਨਹੀਂ ਤੇ ਤੂੰ ਇਹਨੂੰ ਨਾ ਇੱਧਰ ਹੀ ਆ ਜਾਓ, ਇੱਧਰ ਹੀ ਪਿਆ ਸਾਰਾ ਕੁਝ ਖਾਣ ਨੂੰ, ਇੱਧਰ ਹੀ ਆ ਜਾਓ। ਹਾਏ, ਫਤਿਹ ਦਾ ਹਾਲ ਲੱਗਦਾ ਸਕੂਲੋਂ ਆਇਆ ਫਤਿਹ। ਐ ਲੱਗਦਾ ਕਿੱਥੋਂ ਆਇਆ ਅੱਗੇ। ਫਤਿਹ, ਤੇਰਾ ਹਾਲ ਲੱਗਦਾ ਨਹੀਂ ਤੂੰ ਸਕੂਲੋਂ ਆਇਆ।
ਇਹਨੂੰ ਬਨਾਨਾ ਦਿੱਤਾ ਸਵੇਰੇ ਵੀ ਨਾਲ ਲੰਚ 'ਚ, ਜੇ ਸਬਜ਼ੀ ਟੇਸਟੀ ਨਹੀਂ ਲੱਗੀ ਖਾ ਲਈ।
ਹੂੰ।
ਕਹਿੰਦਾ ਉਹ ਤਾਂ ਗਲ ਗਿਆ, ਕਹਿੰਦਾ ਖਰਾਬ ਹੋ ਗਿਆ, ਮੈਂ ਤਾਂ ਖਾਧਾ ਹੀ ਨਹੀਂ।
ਕਿਉਂ?
ਸਬਜ਼ੀ ਦਾ ਮਿਰਚ ਨਹੀਂ ਸੱਚ।
ਹੈ ਨਹੀਂ ਸੀ।
ਚੰਗੀ ਸੀ।
ਦੀਦੀ ਨਹੀਂ ਆਇਆ।
ਸਬਜ਼ੀ 'ਚ ਕੋਈ ਮਿਰਚ ਨਹੀਂ? ਹਰਦੀਪ ਨਹੀਂ ਆਈ ਹੈਗੀ ਅੱਜ, ਨਹੀਂ ਆਈ ਹਰਦੀਪ।
ਇਹਨਾਂ ਨੇ ਗਾਹ ਪਾਇਆ ਸੀ। ਹਾਂ, ਕੁੜੀਆਂ ਵੀ ਕਹਿ ਰਹੀਆਂ ਸੀ ਕਿ ਹੈ ਨਹੀਂ, ਮੈਂ ਤਾਂ ਖਾਧੀ ਨਹੀਂ ਸਬਜ਼ੀ।
ਆ ਗਈ ਹੈ।
ਕਹਿੰਦਾ ਆ ਕੀ ਹੈ?
ਇਹਨੂੰ ਡਰਦਿਆਂ ਨੇ ਨਹੀਂ ਖਾਧੀ ਹੈਗੀ।
ਹੋ ਹੋ, ਸਾਹ ਲੈ ਲੋ, ਸਾਹ ਲੈ ਲੋ।
ਲੱਗ ਰਹੀ ਸੀ ਨਾ ਮੈਨੂੰ।
ਪੋਹਾ ਲੈ ਕੇ ਦਵਾਂ।
ਆ ਸੀ ਮੈਂ ਸਾਰਾ ਕੁਝ ਲਿਆਂਦਾ ਹੋਇਆ। ਪਹਿਲਾਂ ਸ਼ੇਕ ਪੀ ਲਓ।
ਆ ਗਿਆ ਨਹੀਂ ਭਲਾ?
ਉਹ ਤੁਹਾਡਾ ਪਰਲਾ ਗਲਾਸ ਹੈ। ਪਹਿਲਾਂ ਸ਼ੇਕ ਪੀ ਲਓ।
ਮੈਂ ਨਹੀਂ ਆ ਗਿਆ।
ਹਾਂ, ਨੀਤ ਆ ਗਿਆ।
ਤਾਂ ਹਾਂ।
ਉਹ ਪਹਿਲਾਂ ਸ਼ੇਕ ਪੀ ਲਓ, ਮੈਂ ਪਾ ਕੇ ਦਿੰਨੀ ਆ। ਹੱਥ ਕਿੱਥੋਂ ਗੰਦੇ ਮੰਦੇ ਆਏ ਨੇ।
ਯਾਰ ਟੀ
ਯੂਨੀਵਰਸਿਟੀ ਆਹੋ, ਛੁੱਟੀ ਕੱਲ ਕੋਈ ਛੁੱਟੀ ਨਹੀਂ ਹੈਗੀ।
ਕੱਲ ਛੁੱਟੀ? ਛੁੱਟੀ ਕਾਦੀ? ਕਾਦੀ ਛੁੱਟੀ?
ਉਹ ਹੀ ਬਸ ਕੋਲੋਂ ਹੀ ਕੋਲੋਂ ਹੀ ਕਰੀ ਜਾਂਦੇ ਨੇ ਛੁੱਟੀ।
ਪਹਿਲਾਂ ਪੋਹੇ ਨਾਲ ਪੀਣਾ ਕਿ ਪੋਹਾ ਪਹਿਲਾਂ ਖਾਣਾ ਕਿ ਸ਼ੇਕ ਪੀਣਾ ਹੈ?
ਜੇ ਸ਼ੇਕ ਵਿੱਚ ਹੀ ਬਨਾਨਾ। ਹੋਰ
ਪਹਿਲਾਂ ਤੇਰਾ ਨਹੀਂ ਹੈਗਾ, ਦੀਦੀ ਦਾ, ਤੇਰਾ, ਮੰਮਾ ਦਾ, ਵੀਰਾ ਲੈ। ਹੌਲੀ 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 ਹੌਲੀ।
ਦਮਨ ਆ ਜਾ ਨੀਚੇ ਆ।
ਥੱਲੇ ਆ ਜਾ ਪੁੱਤ। ਆ ਲੈ ਕੌਲੀਆਂ ਲੈ ਲੈ। ਕੁੱਟ ਬਹੁਤ ਪੈਣੀ। ਫਿਰ ਮੈਂ ਵੀਡੀਓ ਬਣਾ ਲਈ, ਤੇਰੀ ਮੈਡਮ ਨੂੰ ਸੈਂਡ ਕਰ ਦੇਣੀ। ਫਤਿਹ ਹੈਂ, ਫਤਿਹ ਤੇਰੇ ਲਈ ਬਣਾਇਆ ਸ਼ੇਕ, ਤੂੰ ਪੀ ਲੈ। ਚਾਹ ਪਈ ਸਾਡੇ ਲਈ, ਪੀ ਲਓ ਮੇਰਾ ਪੁੱਤ ਸ਼ੇਕ।
ਲੱਗਦਾ
ਟੇਸਟੀ ਬਣਿਆ? ਸੌਸ ਵਾਲਾ ਸੌਸ ਲਿਆਂਦੀ।
ਯਾਰ
ਚੱਲ ਖਾ ਲੈ, ਖਾ ਲੈ।
ਕੀ ਹੋ ਗਿਆ? ਹਾਏ ਹਾਏ ਹਾਏ।
ਵਾਪਸ ਆ ਗਿਆ ਫਤਿਹ, ਵਾਪਸ ਆ ਜਾ, ਜੇ ਨਾ ਆਇਆ ਮੈਂ ਆ।